ਵੈਸੇ ਅੱਜ ਕੱਲ੍ਹ ਬੜਾ ਸੋਹਣਾ ਕੰਮ ਚੱਲਿਆ ਇਹਨਾਂ ਠੱਗਾਂ ਚੋਰਾਂ ਦਾ, ਤੇ ਜਿਹੜਾ ਮਰਜ਼ੀ ਉੱਠ ਕੇ ਗੁਰੂ ਦੀ ਬਖਸ਼ੀ ਹੋਈ ਦਸਤਾਰ ਆਪਣੇ ਸਿਰ ਤੇ ਸਜਾ ਕੇ ਦਾਅਵਾ ਕਰਦਾ ਵਾ ਕਿ ਮੈਂ ਗੁਰੂ ਦੀ ਧੀ ਆ ਜਾਂ ਮੈਂ ਗੁਰੂ ਦਾ ਪੁੱਤ ਆ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਆ Bibi Prabhleen Kaur ਦੀ, ਜਿਨ੍ਹਾਂ ਦਾ ਕਿ ਕੀਰਤਨੀ ਜਥਾ ਵਾ। Bibi Prabhleen Kaur ਨੇ ਇੱਕ ਬੜਾ ਬੇਲੋੜਾ ਵਿਵਾਦ ਕੌਮ ਦੇ ਵਿੱਚ ਖੜਾ ਕੀਤਾ ਵਾ। ਵਿਵਾਦ ਕੀ ਆ, ਟੋਟਲ ਵਿਚਾਰ ਆਪਾਂ ਕੌਣ ਸਹੀ ਆ ਕੌਣ ਗਲਤ ਆ। Giani Ranjit Singh ਜੀ ਬੰਗਲਾ ਸਾਹਿਬ ਵਾਲਿਆਂ ਨਾਲ ਵਿਵਾਦ ਹੋਇਆ ਵਾ, ਉਹਦੇ ਬਾਰੇ ਆਪਾਂ ਵਿਚਾਰ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ ਕਿ ਜਿੱਥੇ ਆਪਾਂ ਇੱਕ ਕੁੱਲੜ ਪੀਜੇ ਵਾਲਿਆਂ ਰੋਂਦੇ ਆ, ਉੱਥੇ ਕੁੱਲੜ ਪੀਜੇ ਵਾਲਿਆਂ ਤੋਂ ਵੀ ਤਾਂਹ ਦੀ ਗੱਲ Bibi Prabhleen Kaur ਨੇ ਕਰਕੇ ਵਿਖਾਤੀ ਆ। ਬੇਨਤੀ ਆ, ਆਹ ਵੀਡੀਓ ਵੇਖੋ, ਆ ਕਲਿੱਪਸ ਵੇਖੋ, ਉਸ ਤੋਂ ਬਾਅਦ ਆਪਾਂ ਵਿਚਾਰ ਕਰਦੇ ਹਾਂ ਅਗਲੀ ਕਿ ਕੌਣ ਸਹੀ ਕੌਣ ਗਲਤ ਆ। ਵੀਡੀਓ ਵੇਖੋ ਪਹਿਲਾਂ ਤੁਸੀਂ।
ਵਧੋ ਵਧੀ, ਵਧੋ ਵਧੀ, ਬਹੁਤ ਜ਼ਿਆਦਾ ਵਧੋ ਵਧੀ।
ਮੌਕਾ ਮਿਲੇ ਕਦੀ,
ਮੌਕਾ ਮਿਲੇ ਕਦੀ ਕਦੀ ਤੇ ਇਹਨਾਂ ਨੇ ਛੱਡਣਾ ਨਹੀਂ ਕੋਈ ਮੌਕਾ।
ਜੀ ਹੁਣ ਅਸੀਂ ਜਾ ਰਹੇ ਹਾਂ ਮਲੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਇੰਡੋਨੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਬੈਂਕਾਕ।
ਬੈਂਕਾਕ।
ਮੈਂ ਜਿਸ ਤਰ੍ਹਾਂ ਬੋਲਿਆ ਹੈ ਨਾ,
ਇਹ ਨਹੀਂ ਪੈ ਸਕਦਾ ਵਲੌਗ 'ਚ। ਇਹ ਅਗਰ ਵਲੌਗ 'ਚ ਪੈ ਗਿਆ ਤੇ ਫਿਰ ਕੋਈ ਪ੍ਰੋਗਰਾਮ ਨਹੀਂ ਆਏਗਾ।
ਕੱਲ ਰਾਤ ਨੂੰ ਜਿਹਦਾ ਨਵਾਂ ਨਵਾਂ ਵਿਆਹ ਹੋਇਆ ਨਾ, ਤੇ ਭਰਜਾਈ ਨੂੰ ਵੀ ਟਾਈਮ ਦੇਣਾ ਜ਼ਰੂਰੀ ਸੀ, ਤੇ ਭਰਜਾਈ ਇੱਕ ਇੱਕ ਦਿਨ ਨਹੀਂ ਉਹਨਾਂ ਨੂੰ ਸਾਹ ਲੈਣ ਦਿੰਦੀ।
ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਤੇ ਤੁਹਾਡੀ ਸੇਵਾ ਰਾਤੀ ਹੋਏਗੀ ਜੀ। ਆਹ ਠੰਡਾ ਕੀਤਾ ਜੀ।
100 ਰੁਪਏ ਦੀ ਪਾਣੀ, ਉੱਪਰੋਂ ਇਹ ਵੀ ਇੱਕ ਹੋਰ ਵੀ ਇਹ ਚੀਜ਼ ਹੀ ਹੈ।
ਇਹ ਵੀ 100 ਰੁਪਏ ਦੀ ਹੈ ਤੇ ਸਾਧ ਸੰਗਤ ਜੀ ਉਹ ਵੀ 100 ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ, ਡਿਊਟੀ ਫ੍ਰੀ ਤੋਂ।
ਵੈਸੇ ਜਿਹੜੀ ਪਿਛਲੀ ਵਾਰੀ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਏਅਰ ਹੋਸਟਸ, ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ।
ਤੇਰਾ ਇੰਟਰਸਟ ਹੈਗਾ ਕੁੜੀਆਂ 'ਚ ਵੀ ਹੈਗਾ ਤੇ ਦੱਸ ਦੇ, ਕੋਈ ਨਹੀਂ, ਮੈਂ ਓਪਨ ਮਾਈਂਡਡ ਹੈ।
ਨਹੀਂ, ਮੇਨ ਮੇਰਾ ਨਹੀਂ ਹੈ ਸੰਗਤ ਜੀ, ਤੁਹਾਡਾ, ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ। ਮੇਨ ਇਹ ਕਿ ਤੁਹਾਡੇ ਮਜ਼ਾਰੇ ਨਾ ਘੱਟ ਹੋਣ ਬਸ।
ਵਾਹਿਗੁਰੂ ਵਾਹਿਗੁਰੂ।
ਸੋ ਆ ਸਾਰੀ ਵੀਡੀਓ ਤੁਸੀਂ ਵੇਖੀ ਆ, ਸਾਰਾ ਵਾਕਿਆ ਤੁਸੀਂ ਵੇਖਿਆ ਵਾ ਕਿ Bibi Prabhleen Kaur ਕਿਵੇਂ ਆਪਣੇ ਵਲੌਗਿੰਗ ਦੇ ਵਿੱਚ ਅਸ਼ਲੀਲਤਾ ਨੂੰ ਪ੍ਰਮੋਟ ਕਰ ਰਹੇ ਆ, ਕਿਵੇਂ ਉਹਦੇ ਵਿੱਚ ਗੱਲਾਂ ਕਿਵੇਂ ਦੀਆਂ ਕੀਤੀਆਂ ਜਾ ਰਹੀਆਂ ਵਾ, ਉਹ ਗੱਲਾਂ ਮੈਂ ਨਹੀਂ ਦੁਹਰਾ ਸਕਦਾ ਉਹ ਗੱਲਾਂ, ਇਸ ਕਰਕੇ ਮੈਨੂੰ ਕਲਿੱਪਿੰਗ ਐਡ ਕਰਨੀ ਪਈ ਵਿੱਚ। ਹੁਣ ਸਾਡੇ ਵੱਲੋਂ ਇੱਕ Bibi Prabhleen Kaur ਨੂੰ ਬੇਨਤੀ ਆ ਕਿ ਬੀਬੀ ਜੀ ਤੁਹਾਡਾ ਅਸੀਂ ਸਤਿਕਾਰ ਕਰਦੇ ਹਾਂ, ਪਰ ਇੱਕ ਸਾਡੇ ਵੱਲੋਂ ਬੇਨਤੀ ਆ ਕਿ ਜਾਂ ਤੇ ਤੁਸੀਂ ਗੰਦਗੀ ਨੂੰ ਪ੍ਰਮੋਟ ਕਰ ਲਓ ਤੇ ਜਾਂ ਤੇ ਤੁਸੀਂ ਸਿੱਖੀ ਦਾ ਪ੍ਰਚਾਰ ਕਰ ਲਓ। ਤੁਹਾਡੇ ਸਾਹਮਣੇ ਦੋ ਆਪਸ਼ਨਸ ਆ, ਦੋਨਾਂ ਦੇ ਵਿੱਚੋਂ ਤੁਸੀਂ ਚੂਜ਼ ਕਰ ਸਕਦੇ ਹੋ ਕਿ ਤੁਸੀਂ ਗੰਦ ਪਾਉਣਾ ਵਾ ਕਿ ਜਾਂ ਤੁਸੀਂ ਸਿੱਖੀ ਦਾ ਪ੍ਰਚਾਰ ਕਰਨਾ ਵਾ। ਨੰਬਰ 2, Bibi Prabhleen Kaur ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਸਟੇਜ ਤੇ ਇਹ ਗੱਲ ਕਹੀ ਗਈ ਸੀ ਕਿ ਇੱਕ ਕੁੜੀ ਗੁਰਦੁਆਰਾ ਬੰਗਲਾ ਸਾਹਿਬ ਨਤਮਸਤਕ ਹੋਣਾ ਹੀ, ਹਾਲਾਂਕਿ ਉਸ ਕੁੜੀ ਨੂੰ ਪੰਜਾਬੀ ਦੀ ਵੀ ਸਮਝ ਨਹੀਂ ਸੀ, ਪੰਜਾਬੀ ਭਾਸ਼ਾ ਵੀ ਨਹੀਂ ਸੀ ਆਉਂਦੀ, ਤੇ ਉਹ ਕੁੜੀ ਗੁਰਦੁਆਰਾ ਬੰਗਲਾ ਸਾਹਿਬ ਮੱਥਾ ਟੇਕਣ ਆਈ ਤੇ ਉਹ ਕੁੜੀ ਨੇ ਕੈਮਰੇ ਨਾਲ ਫੋਟੋ ਖਿੱਚਣ ਲੱਗੀ ਉਹ।
ਤੇ ਉੱਥੋਂ ਦੇ ਕੁਝ ਸੇਵਾ ਪ੍ਰਭਲੀਨ ਕੌਰ ਨੇ ਕਰਕੇ ਵਿਖਾਤੀ ਆ। ਬੇਨਤੀ ਆ, ਆਹ ਵੀਡੀਓ ਵੇਖੋ, ਆ ਕਲਿੱਪਸ ਵੇਖੋ, ਉਸ ਤੋਂ ਬਾਅਦ ਆਪਾਂ ਵਿਚਾਰ ਕਰਦੇ ਹਾਂ ਅਗਲੀ ਕਿ ਕੌਣ ਸਹੀ ਕੌਣ ਗਲਤ ਆ। ਵੀਡੀਓ ਵੇਖੋ ਪਹਿਲਾਂ ਤੁਸੀਂ।
ਵਧੋ ਵਧੀ, ਵਧੋ ਵਧੀ, ਬਹੁਤ ਜ਼ਿਆਦਾ ਵਧੋ ਵਧੀ।
ਮੌਕਾ ਮਿਲੇ ਕਦੀ।
ਮੌਕਾ ਮਿਲੇ ਕਦੀ ਕਦੀ ਤੇ ਇਹਨਾਂ ਨੇ ਛੱਡਣਾ ਨਹੀਂ ਕੋਈ ਮੌਕਾ।
ਜੀ ਹੁਣ ਅਸੀਂ ਜਾ ਰਹੇ ਹਾਂ ਮਲੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਇੰਡੋਨੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਬੈਂਕਾਕ।
ਬੈਂਕਾਕ।
ਮੈਂ ਜਿਸ ਤਰ੍ਹਾਂ ਬੋਲਿਆ ਹੈ ਨਾ,
ਇਹ ਨਹੀਂ ਪੈ ਸਕਦਾ ਵਲੌਗ 'ਚ। ਇਹ ਅਗਰ ਵਲੌਗ 'ਚ ਪੈ ਗਿਆ ਤੇ ਫਿਰ ਕੋਈ ਪ੍ਰੋਗਰਾਮ ਨਹੀਂ ਆਏਗਾ।
ਕੱਲ ਰਾਤ ਵਿੱਚ ਦਾ ਨਵਾਂ ਨਵਾਂ ਵਿਆਹ ਹੋਇਆ ਨਾ, ਤੇ ਭਰਜਾਈ ਨੂੰ ਵੀ ਟਾਈਮ ਦੇਣਾ ਜ਼ਰੂਰੀ ਸੀ, ਤੇ ਭਰਜਾਈ ਇੱਕ ਇੱਕ ਦਿਨ ਨਹੀਂ ਉਹਨਾਂ ਨੂੰ ਸਾਹ ਲੈਣ ਦਿੰਦੀ।
ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਤੇ ਤੁਹਾਡੀ ਸੇਵਾ ਰਾਤੀ ਹੋਏਗੀ ਜੀ। ਆਹ ਠੰਡਾ ਕੀਤਾ ਜੀ।
100 ਰੁਪਏ ਦੀ ਪਾਣੀ, ਉੱਪਰੋਂ ਇਹ ਵੀ ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ 100 ਰੁਪਏ ਦੀ ਹੈ ਤੇ ਸਾਧ ਸੰਗਤ ਜੀ ਉਹ ਵੀ 100 ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ, ਡਿਊਟੀ ਫ੍ਰੀ ਤੋਂ।
ਵੈਸੇ ਜਿਹੜੀ ਪਿਛਲੀ ਵਾਰੀ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਏਅਰ ਹੋਸਟਸ, ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ।
ਤੇਰਾ ਇੰਟਰਸਟ ਹੈਗਾ ਕੁੜੀਆਂ 'ਚ ਵੀ ਹੈਗਾ ਤੇ ਦੱਸ ਦੇ, ਕੋਈ ਨਹੀਂ, ਮੈਂ ਓਪਨ ਮਾਈਂਡਡ ਹੈ।
ਨਹੀਂ, ਮੇਨ ਮੇਰਾ ਨਹੀਂ ਹੈ ਸੰਗਤ ਜੀ, ਤੁਹਾਡਾ, ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ। ਮੇਨ ਇਹ ਕਿ ਤੁਹਾਡੇ ਮਜ਼ਾਰੇ ਨਾ ਘੱਟ ਹੋਣ ਬਸ।
ਵਾਹਿਗੁਰੂ ਵਾਹਿਗੁਰੂ।
ਸੋ ਆ ਸਾਰੀ ਵੀਡੀਓ ਤੁਸੀਂ ਵੇਖੀ ਆ, ਸਾਰਾ ਵਾਕਿਆ ਤੁਸੀਂ ਵੇਖਿਆ ਵਾ ਕਿ ਬੀਬੀ ਪ੍ਰਭਲੀਨ ਕੌਰ ਕਿਵੇਂ ਆਪਣੇ ਵਲੌਗਿੰਗ ਦੇ ਵਿੱਚ ਅਸ਼ਲੀਲਤਾ ਨੂੰ ਪ੍ਰਮੋਟ ਕਰ ਰਹੇ ਆ, ਕਿਵੇਂ ਉਹਦੇ ਵਿੱਚ ਗੱਲਾਂ ਕਿਵੇਂ ਦੀਆਂ ਕੀਤੀਆਂ ਜਾ ਰਹੀਆਂ ਵਾ, ਉਹ ਗੱਲਾਂ ਮੈਂ ਨਹੀਂ ਦੁਹਰਾ ਸਕਦਾ ਉਹ ਗੱਲਾਂ, ਇਸ ਕਰਕੇ ਮੈਨੂੰ ਕਲਿੱਪਿੰਗ ਐਡ ਕਰਨੀ ਪਈ ਵਿੱਚ। ਹੁਣ ਸਾਡੇ ਵੱਲੋਂ ਇੱਕ ਬੀਬੀ ਪ੍ਰਭਲੀਨ ਕੌਰ ਨੂੰ ਬੇਨਤੀ ਆ ਕਿ ਬੀਬੀ ਜੀ ਤੁਹਾਡਾ ਅਸੀਂ ਸਤਿਕਾਰ ਕਰਦੇ ਹਾਂ, ਪਰ ਇੱਕ ਸਾਡੇ ਵੱਲੋਂ ਬੇਨਤੀ ਆ ਕਿ ਜਾਂ ਤੇ ਤੁਸੀਂ ਗੰਦਗੀ ਨੂੰ ਪ੍ਰਮੋਟ ਕਰ ਲਓ ਤੇ ਜਾਂ ਤੇ ਤੁਸੀਂ ਸਿੱਖੀ ਦਾ ਪ੍ਰਚਾਰ ਕਰ ਲਓ। ਤੁਹਾਡੇ ਸਾਹਮਣੇ ਦੋ ਆਪਸ਼ਨਸ ਆ, ਦੋਨਾਂ ਦੇ ਵਿੱਚੋਂ ਤੁਸੀਂ ਚੂਜ਼ ਕਰ ਸਕਦੇ ਹੋ ਕਿ ਤੁਸੀਂ ਗੰਦ ਪਾਉਣਾ ਵਾ ਕਿ ਜਾਂ ਤੁਸੀਂ ਸਿੱਖੀ ਦਾ ਪ੍ਰਚਾਰ ਕਰਨਾ ਵਾ। ਨੰਬਰ 2, ਬੀਬੀ ਪ੍ਰਭਲੀਨ ਕੌਰ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਸਟੇਜ ਤੇ ਇਹ ਗੱਲ ਕਹੀ ਗਈ ਸੀ ਕਿ ਇੱਕ ਕੁੜੀ ਗੁਰਦੁਆਰਾ ਬੰਗਲਾ ਸਾਹਿਬ ਨਤਮਸਤਕ ਹੋਣਾ ਹੀ, ਹਾਲਾਂਕਿ ਉਸ ਕੁੜੀ ਨੂੰ ਪੰਜਾਬੀ ਦੀ ਵੀ ਸਮਝ ਨਹੀਂ ਸੀ, ਪੰਜਾਬੀ ਭਾਸ਼ਾ ਵੀ ਨਹੀਂ ਸੀ ਆਉਂਦੀ, ਤੇ ਉਹ ਕੁੜੀ ਗੁਰਦੁਆਰਾ ਬੰਗਲਾ ਸਾਹਿਬ ਮੱਥਾ ਟੇਕਣ ਆਈ ਤੇ ਉਹ ਕੁੜੀ ਨੇ ਕੈਮਰੇ ਨਾਲ ਫੋਟੋ ਖਿੱਚਣ ਲੱਗੀ ਉਹ, ਤੇ ਉੱਥੋਂ ਦੇ ਕੁਝ ਸੇਵਾਦਾਰਾਂ ਨੇ ਆ ਕੇ ਉਸ ਕੁੜੀ ਦੇ ਨਾਲ ਬੜੀ ਬਦਤਮੀਜ਼ੀ ਕੀਤੀ ਤੇ ਬਦਤਮੀਜ਼ੀ ਨਾਲ ਉਹਨੂੰ ਕੁੜੀ ਨੂੰ ਰੋਕਿਆ। ਮੇਰੀ ਪਹਿਲੀ ਬੇਨਤੀ ਆ ਕਿ ਗੁਰਦੁਆਰਾ ਬੰਗਲਾ ਸਾਹਿਬ ਫੋਟੋ ਖਿੱਚਣੀ ਕਿਤੇ ਵੀ ਮਨਾ ਨਹੀਂ ਹੈ। ਸਗੋਂ ਤੁਹਾਨੂੰ ਪਤਾ ਹੋਵੇ ਚੜ੍ਹਦੀ ਕਲਾ ਟਾਈਮ ਟੀਵੀ ਤੇ ਲਾਈਵ ਹੁੰਦਾ ਵਾ ਤੇ 4-4 10-10 ਕੈਮਰੇ ਲੱਗੇ ਉੱਥੇ ਇੱਕੇ ਜਗ੍ਹਾ ਤੇ, ਉਹ ਵੀ ਕਮੇਟੀ ਦੀ ਮਨਜ਼ੂਰੀ ਦੇ ਨਾਲ।
ਰਹੀ ਗੱਲ, ਹੁਣ ਤੁਸੀਂ ਸਵਾਲ ਕਰੋਗੇ ਕਿ ਉੱਥੇ ਬੋਰਡ ਕਿਉਂ ਲੱਗੇ ਆ, ਕਿ ਫੋਟੋ ਖਿੱਚਣੀ ਮਨਾ ਵਾ? ਤੁਹਾਨੂੰ ਪਤਾ ਹੋਵੇ ਦਰਬਾਰ ਸਾਹਿਬ ਦੀਆਂ ਵੀ ਕਈ ਇਦਾਂ ਦੀਆਂ ਵੀਡੀਓ ਵਾਇਰਲ ਹੋਈਆਂ ਵਾ, ਜਿਹਦੇ ਵਿੱਚ ਕੁਝ ਮੂਰਖ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਗੁਰਦੁਆਰੇ ਦੇ ਵਿੱਚ ਜਾ ਕੇ ਨਤਮਸਤਕ ਹੋਣ ਲਈ ਗੁਰਦੁਆਰਾ ਵਾ, ਨਾ ਕਿ ਨੱਚਣ ਵਾਸਤੇ, ਨੱਚ ਕੇ ਵੀਡੀਓ ਬਣਾ ਕੇ ਪਾਉਣ ਵਾਸਤੇ। ਕਈ ਲੋਕਾਂ ਦੀਆਂ ਐਸੀਆਂ ਵੀਡੀਓ ਆਉਂਦੀਆਂ ਵਾ ਜਿਹੜੇ ਲੋਕ ਗੁਰਦੁਆਰੇ ਜਾ ਕੇ ਨੱਚ ਕੇ ਵੀਡੀਓ ਬਣਾ ਕੇ ਪਾ ਦਿੰਦੇ ਆ ਤੇ ਬਾਅਦ ਵਿੱਚ ਬੜਾ ਬਖੇੜਾ ਖੜਾ ਹੁੰਦਾ ਵਾ। ਉਹ ਬੋਰਡ ਤਾਂ ਲਾਏ ਗਏ ਆ। ਫੋਟੋਆਂ ਅਸੀਂ ਕਈ ਵਾਰੀ ਫੋਟੋ ਖਿੱਚਦੇ ਜਾ ਕੇ, ਪਰ ਖਿੱਚਣ ਦਾ ਤਰੀਕਾ ਹੁੰਦਾ ਫੋਟੋ। ਅਸੀਂ ਹੱਥ ਜੋੜ ਕੇ ਬੜੇ ਪਿਆਰ ਦੇ ਸਤਿਕਾਰ ਦੇ ਨਾਲ, ਅਦਬ ਦੇ ਨਾਲ ਫੋਟੋ ਖਿਚਾਉਂਦੇ ਆ। ਲੇਕਿਨ ਜਿਹੜੀ ਰਹੀ ਗੱਲ ਬੋਰਡ ਲਾਉਣ ਦੀ, ਤੇ ਬੋਰਡ ਲਾਉਣ ਦਾ ਰੀਜ਼ਨ ਇਹ ਹੀ ਕਿ ਤੁਸੀਂ ਗੁਰੂ ਘਰ ਜਾ ਕੇ ਕੋਈ ਨੱਚ ਟੱਪ ਕੇ ਵੀਡੀਓ ਨਾ ਬਣਾ ਕੇ ਪਾ ਸਕੋ। ਕੋਈ ਬੰਦਾ ਬੋਰਡ ਵੇਖੇਗਾ, ਉਹਨੂੰ ਪਤਾ ਹੋਵੇਗਾ ਕਿ ਨਹੀਂ ਬਈ ਕੈਮਰਾ ਅਲਾਊਡ ਨਹੀਂ ਹੈ ਇੱਥੇ। ਉਹ ਬੋਰਡ ਲਾਉਣ ਦਾ ਮਤਲਬ ਆਹ ਵਾ। ਨੰਬਰ 2, ਉਸ ਬੀਬੀ ਨੇ ਫਿਰ ਇੱਕ ਵੀਡੀਓ ਬਣਾ ਕੇ ਪਬਲਿਸ਼ ਕੀਤੀ ਆ, ਜਿਹਦੇ ਵਿੱਚ ਉਹ ਬੀਬੀ ਕਹਿ ਰਹੀ ਆ ਕਿ Giani Ranjit Singh ਜੀ ਦਾ ਮੈਨੂੰ ਧਮਕੀ ਭਰਿਆ ਕਾਲ ਆਇਆ ਵਾ। ਪਹਿਲੀ ਮੇਰੀ ਬੇਨਤੀ ਇਹ ਹੈ ਕਿ ਜੇਕਰ ਤੁਸੀਂ Giani Ranjit Singh ਜੀ ਦੇ ਉੱਪਰ ਐਡਾ ਵੱਡਾ ਐਲੀਗੇਸ਼ਨ ਲਾਉਣਾ ਵਾ ਕਿ ਗਿਆਨੀ ਜੀ ਦਾ ਕਾਲ ਆਇਆ ਤੁਹਾਨੂੰ, ਤੁਹਾਡਾ ਸਭ ਤੋਂ ਪਹਿਲਾ ਫਰਜ਼ ਇਹ ਬਣਦਾ ਸੀ ਗਿਆਨੀ ਜੀ ਨੇ ਤੁਹਾਨੂੰ ਕਿਸੇ ਵੇਲੇ ਵੀ ਕਾਲ ਕੀਤੀ, ਤੁਸੀਂ ਉਹਨਾਂ ਦੀ ਕਾਲ ਰਿਕਾਰਡਿੰਗ ਕਰਕੇ ਉਹ ਵੀ ਦੁਨੀਆ ਦੇ ਸਾਹਮਣੇ ਰੱਖਦੇ, ਦੁਨੀਆ ਨੂੰ ਪਤਾ ਲੱਗਦਾ ਵੀ ਹਾਂ ਸੱਚਾਈ ਕੀ ਆ। ਲੇਕਿਨ ਬੀਬੀ ਜੀ ਨੇ ਜੋ ਬੋਲਤਾ, ਸੰਗਤਾਂ ਭੋਲੀਆਂ ਨੇ, ਸੰਗਤਾਂ ਨੇ ਉਹ ਸਾਰਾ ਕੁਝ ਸੱਚ ਮੰਨ ਲਿਆ। ਕਿੰਨੇ ਬੀਬੀ ਨੇ ਐਲੀਗੇਸ਼ਨ ਲਾਏ ਆ, ਉਹ ਵੀ ਬਿਨਾਂ ਕਿਸੇ ਪ੍ਰੂਫ ਦੇ, ਬਿਨਾਂ ਕਿਸੇ ਸਬੂਤ ਦੇ। ਕੋਈ ਇੱਕ ਵੀ ਸਬੂਤ ਬੀਬੀ ਦੇ ਕੋਲ ਨਹੀਂ ਉਸਦੇ ਕੋਲ। ਜੇ ਮੰਨ ਲਓ Giani Ranjit Singh ਜੀ ਨੇ Bibi Prabhleen Kaur ਨੂੰ ਫੋਨ ਲਾਇਆ ਸੀ, ਤੇ ਕੀ Bibi Prabhleen Kaur ਦਾ ਇਹ ਫਰਜ਼ ਨਹੀਂ ਸੀ ਬਣਦਾ ਕਿ Bibi Prabhleen Kaur ਉਸੇ ਸਮੇਂ ਕਾਲ ਰਿਕਾਰਡਿੰਗ ਲਾਵੇ ਆਪਣੀ? ਸਾਨੂੰ ਕਾਲ ਆਉਂਦੀਆਂ ਸੰਗਤ ਦੀਆਂ, ਸਾਡੇ ਨਾਲ ਕਈ ਲੜਾਈ ਕਰਨ ਨੂੰ ਵੀ ਫੋਨ ਲਾਉਂਦੇ ਆ, ਕਈ ਸਾਨੂੰ ਵੈਸੇ ਸਪੋਰਟ ਵਜੋਂ ਵੀ ਫੋਨ ਲਾਉਂਦੇ ਆ, ਲੇਕਿਨ ਸਾਡੇ ਫੋਨਾਂ ਦੇ ਵਿੱਚ ਪਰਮਾਨੈਂਟਲੀ ਰਿਕਾਰਡਿੰਗ ਆਲਰੇਡੀ ਲੱਗੀ ਹੋਈ ਆ। ਹਰ ਇੱਕ ਬੰਦੇ ਦੀ ਰਿਕਾਰਡਿੰਗ ਕਰਦਾ ਫੋਨ ਸਾਡਾ। ਬੀਬੀ ਜੀ, ਤੁਸੀਂ ਰਿਕਾਰਡਿੰਗ ਕਿਉਂ ਨਹੀਂ ਔਨ ਕਰਕੇ ਰੱਖੀ? ਜੋ ਵੀ ਇਹ ਕੁਝ ਕੀਤਾ ਗਿਆ ਵਾ, ਇਹ Bibi Prabhleen Kaur ਨੇ ਇੱਕ ਪ੍ਰੀ ਪਲੈਨਡ ਫੇਮਸ ਹੋਣ ਦੇ ਕਰਕੇ ਕੀਤਾ ਵਾ, ਮਸ਼ਹੂਰ ਹੋਣ ਦੇ ਕਰਕੇ ਕੀਤਾ ਵਾ, ਤੇ ਇਹਨਾਂ ਨੇ ਨਾਂ ਲੈ ਲਿਆ ਵਾ ਸਿੰਘ ਸਾਹਿਬ Giani Ranjit Singh ਜੀ ਹੈਡ ਗ੍ਰੰਥੀ ਬੰਗਲਾ ਸਾਹਿਬ ਵਾਲਿਆਂ ਦਾ। ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਜਿਹੜੀ ਤੁਹਾਡੀ ਹੁਣ ਨਵੀਂ ਵੀਡੀਓ ਤੁਸੀਂ ਪਾਈ ਆ, ਤੁਹਾਡੀ ਇਹ ਵੀਡੀਓ ਵਾਇਰਲ ਹੋਈ, ਇਹ ਵੀ Giani Ranjit Singh ਜੀ ਦੀ ਫੋਟੋ ਲਾਉਣ ਦੇ ਕਰਕੇ ਵਾਇਰਲ ਹੋਈ ਆ। ਉਦਾਂ ਤੁਹਾਡੀ ਇਹ ਵੀਡੀਓ ਵਾਇਰਲ ਨਹੀਂ ਸੀ ਹੋਣੀ। ਤੇ ਤੁਸੀਂ ਇੱਕ ਵੀਡੀਓ ਪਹਿਲਾਂ ਵੀ ਕਾਪੀ ਇੱਕ ਪਾਈ ਸੀ ਤੁਸੀਂ ਵੀਡੀਓ, Giani Ranjit Singh ਜੀ ਦੀ ਫੋਟੋ ਉਸ ਤੇ ਲਾਈ ਸੀ, ਅਰਦਾਸ ਵਾਲੀ ਵੀਡੀਓ, ਤੁਹਾਨੂੰ ਪਤਾ ਹੋਵੇ ਬੜੀ ਵਾਇਰਲ ਹੋਈ ਉਹ ਵੀ। ਉਸ ਵੀਡੀਓ ਤੋਂ ਵੀ ਤੁਸੀਂ Giani Ranjit Singh ਜੀ ਦੀ ਫੋਟੋ ਲਾਈ ਆ। ਤੇ ਜੇਕਰ ਤੁਸੀਂ ਸਿੰਘ ਸਾਹਿਬ Giani Ranjit Singh ਜੀ ਦੀਆਂ ਫੋਟੋਆਂ ਨਾ ਲਾਉਂਦੇ ਤੇ ਇਹ ਦੋਨੇ ਵੀਡੀਓ ਤੁਹਾਡੀਆਂ ਵਾਇਰਲ ਨਹੀਂ ਸੀ ਹੋਣੀਆਂ।
ਤੇ ਤੁਸੀਂ ਜਿੰਨੀਆਂ ਵੀ ਵੀਡੀਓ ਵਾਇਰਲ ਕੀਤੀਆਂ ਵਾ, Giani Ranjit Singh ਜੀ ਦੀ ਫੋਟੋ ਕਰਕੇ ਵਾਇਰਲ ਹੋਈਆਂ ਵਾ, ਇਹ ਤੁਸੀਂ ਮਤ ਖਿਆਲ ਕਰਿਓ ਕਿ ਤੁਹਾਡੇ ਕਰਕੇ ਹੋਈਆਂ ਵਾ। ਇਸ ਬੀਬੀ ਵੱਲੋਂ ਇੱਕ ਹੋਰ ਪਿਛਲੇ ਦਿਨੀ ਬਿਆਨ ਦਿੱਤਾ ਗਿਆ ਹੈ, ਮੈਂ ਸੁਣੀ ਇਸ ਬੀਬੀ ਜੀ ਦੀ ਵੀਡੀਓ। ਇਹਨਾਂ ਨੇ ਕਿਹਾ ਹੈ ਕਿ ਸਾਡੇ ਵਿੱਚ ਕੇਵਲ ਕੌਮ ਦੇ ਵਿੱਚ ਇੱਕ ਦੋ ਪ੍ਰਚਾਰਕ ਨੇ ਜਿਹੜੇ ਸੱਚ ਦਾ ਪ੍ਰਚਾਰ ਕਰਦੇ ਆ।
ਸਾਨੂੰ ਗਿਣਾ ਦਵੋ ਕਿ ਸਾਡੇ ਸਿੱਖ ਧਰਮ ਦੇ ਵਿੱਚ ਕਿਹੜੇ ਐਸੇ ਪ੍ਰਚਾਰਕ ਹੋਏ ਨੇ। ਸਭ ਤੋਂ ਪਹਿਲੇ ਨੰਬਰ ਤੇ ਗਿਆਨੀ ਪਿੰਦਰਪਾਲ ਸਿੰਘ ਜੀ। ਉਹਨਾਂ ਤੋਂ ਇਲਾਵਾ ਕੋਈ ਐਸਾ ਪ੍ਰਚਾਰਕ ਹੈ ਜਿਹੜਾ ਸੱਚ ਦੀ ਗੱਲ ਕਰੇ?
ਸਭ ਤੋਂ ਪਹਿਲਾਂ ਨਾਂ ਲਿਆ ਗਿਆਨੀ ਪਿੰਦਰਪਾਲ ਸਿੰਘ ਜੀ ਦਾ। ਮੈਨੂੰ ਕੋਈ ਇੱਕ ਅੱਧੀ ਗਿਆਨੀ ਪਿੰਦਰਪਾਲ ਸਿੰਘ ਜੀ ਦੀ ਕੋਈ ਕਲਿੱਪ ਕੱਢ ਕੇ ਵਿਖਾ ਦਿਓ ਜਿਹਦੇ ਵਿੱਚ ਉਹਨਾਂ ਨੇ ਕੋਈ ਸੱਚ ਬਿਆਨ ਕੀਤਾ ਹੋਵੇ। ਕੋਈ ਇੱਕ ਵੀਡੀਓ ਕੱਢ ਕੇ ਵਿਖਾ ਦਿਓ। ਆ ਨਾਨਕਸਰ ਦੇ ਡੇਰਿਆਂ ਦੇ ਵਿੱਚ ਇੰਨੇ ਬਲਾਤਕਾਰ ਹੋਏ।